ਆਪਣੀ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ। ਆਪਣੇ ਚੈਨਲ ਦਾ ਨਵਾਂ WhatsApp number ਆਪਾਂ ਅਪਡੇਟ ਕਰਤਾ ਜੀ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਬਾਕੀ ਉੱਪਰ ਤੁਸੀਂ ਦੇਖੋਗੇ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਹੈ। ਤੇ ਜਿਹੜਾ ਆਪਣਾ ਪਹਿਲਾਂ ਵਾਲਾ ਨੰਬਰ ਸੀਗਾ ਕਿਸੇ ਕਾਰਨ ਕਰਕੇ ਬੰਦ ਹੋ ਗਿਆ ਜੀ, ਤੇ ਆਪਣਾ ਨਵਾਂ ਨੰਬਰ ਆਪਾਂ ਅਪਡੇਟ ਕਰਤਾ। ਜਿਹਨੇ ਵੀ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ, ਚਾਹੇ ਕੋਠੀ ਦੀ ਕਰਾਉਣੀ ਹੈ, ਤੁਸੀਂ ਫੋਟੋਆਂ ਭੇਜਣੀ ਹੈ, ਵੀਡੀਓ ਭੇਜਣੀ ਹੈ, ਤਾਂ ਆਪਣੇ ਨਵੇਂ ਨੰਬਰ ਤੇ ਭੇਜੋ ਜੀ। ਤੁਸੀਂ ਸਾਰੇ ਸੇਵ ਕਰ ਲਓ। ਤੇ ਜਿਹੜਾ ਪੁਰਾਣਾ ਨੰਬਰ ਸੀਗਾ ਉਸ ਨੰਬਰ ਤੇ ਕੋਈ ਵੀ ਫੋਟੋਆਂ ਵੀਡੀਓ ਨਾ ਭੇਜੋ। ਜੇ ਤੁਸੀਂ ਭੇਜੀਆਂ ਹੋਈਆਂ ਤਾਂ ਡਿਲੀਟ ਕਰ ਦਿਓ ਜੀ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ ਜੀ। ਪਹਿਲੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚਿਆ ਤੁਹਾਡੇ ਵਾਸਤੇ, ਵਰਨਾ ਗੱਡੀ ਆਪਣੇ ਕੋਲੇ ਪਹੁੰਚੀ ਹੈ, ਮਾਡਲ ਦੋ ਹਜ਼ਾਰ ਤੇਰਾਂ ਦਾ ਤੇ ਲੋਕੇਸ਼ਨ ਹੈ ਜੀ ਮੋੜ ਮੰਡੀ। ਰੇਟ ਦੀ ਆਪਾਂ ਗੱਲ ਕਰੀਏ, ਰੇਟ ਮਾਲਕ ਨੇ ਆਪਣੇ ਕੋਲੇ ਚਾਰ ਪੰਤਾਲੀ ਡਿਮਾਂਡ ਲਾ ਕੇ ਭੇਜੀ ਹੈ। ਕੁੱਲ ਛਿਹੱਤਰ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ, ਤੇਰਾਂ ਮਾਡਲ ਹੈ, ਕੰਡੀਸ਼ਨ 'ਚ ਕੋਈ ਕਮੀ ਪੇਸ਼ੀ ਨਹੀਂ। ਗੱਡੀ ਬਹੁਤ ਸਾਫ਼ ਪਈ ਹੈ ਜੀ, ਘਰ ਦੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ ਸ਼ੌਂਕ ਨਾਲ। ਤੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਗੱਡੀ 'ਚ ਕਮੀ ਕੋਈ ਨਹੀਂ, ਗੱਡੀ ਵਧੀਆ, ਤੁਹਾਡੇ ਸਾਹਮਣੇ ਗੱਡੀ ਹੈ। ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ, ਸਾਰਾ ਕੁਝ ਤੁਹਾਨੂੰ ਲਗਭਗ ਪਤਾ ਲੱਗ ਗਿਆ ਹੋਊਗਾ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜੀ ਗੱਡੀ ਆਹ ਪਹੁੰਚੀ ਹੈ, ਅੰਦਰੋਂ ਬਹੁਤ ਸਾਫ਼ ਸੁਥਰੀ ਮਿਲੂਗੀ। ਜੇ ਆਪਾਂ ਸੀਟ ਕਵਰ ਦੀ ਗੱਲ ਕਰੀਏ, ਬਹੁਤ ਚੰਗੇ ਇਹਨਾਂ ਨੇ ਸੀਟ ਕਵਰ ਚੜਵਾਏ ਹੋਏ ਨੇ, ਮੈਟਿੰਗ ਵਧੀਆ ਹੋਈ ਹੈ, ਵਧੀਆ ਮਾਲਕ ਨੇ ਸ਼ੌਂਕ ਨਾਲ ਰੱਖੀ ਹੋਈ ਹੈ। ਬਾਕੀ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੁਸੀਂ ਇਹਨਾਂ ਦੇ ਏਰੀਆ 'ਚ ਮੋੜ ਮੰਡੀ ਜਾ ਕੇ ਦੇਖ ਸਕਦੇ ਹੋ, ਟਰਾਈ ਲੈ ਕੇ ਦੇਖ ਸਕਦੇ ਹੋ। ਤੇ ਰੇਟ ਉੱਪਰ ਨੀਚੇ ਹੋ ਜਾਊਗਾ ਮਾਲਕ ਕਹਿੰਦੇ ਸੀਗੇ। ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਮਾਲਕ ਦਾ, ਤੁਸੀਂ ਨੋਟ ਕਰ ਲਓ ਜੀ। ਨੰਬਰ ਹੈ ਜੀ ਮਾਲਕ ਦਾ ਅਠਾਨਵੇਂ ਇੱਕ ਸੌ ਇਕਤਾਲੀ ਤੇ ਬਿਆਸੀ ਪੰਜ ਸੌ ਚੁਰਾਸੀ। ਨੰਬਰ ਤੇ ਗੱਲ ਲਾਜ਼ਮੀ ਕਰ ਲਿਓ ਜੇ ਕਿਸੇ ਨੂੰ ਗੱਡੀ ਆਹ ਪਸੰਦ ਆਈ ਹੈ। ਨੰਬਰ ਸੈਕਿੰਡ ਤੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਹੈ Swift V D I ਦੋ ਹਜ਼ਾਰ ਤੇਰਾਂ ਮਾਡਲ, ਫਸਟ ਓਨਰ ਜੀ, ਨਵੀਂ ਗੱਡੀ ਹੈ ਬਿਲਕੁਲ। ਰੇਟ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਜਿਹੜੀ ਪਹੁੰਚੀ ਹੈ ਤਿੰਨ ਲੱਖ ਵੀਹ ਹਜ਼ਾਰ ਪਹੁੰਚੀ ਹੈ ਜੀ। ਤੇ ਗੱਡੀ ਖੜੀ ਹੈ ਸ਼੍ਰੀ ਮੁਕਤਸਰ ਸਾਹਿਬ ਏਰੀਆ 'ਚ। ਟਾਇਰਾਂ ਦੇ ਵਿੱਚ ਗੱਡੀ ਦੇ ਅਲਾਈ ਲੱਗੇ ਹੋਏ ਨੇ, ਟਾਇਰਾਂ ਦੀ ਹਾਲਤ ਠੀਕ ਪਈ ਹੈ, ਗੱਡੀ ਵੀ ਠੀਕ ਹੈ ਜੀ, ਯੂਪੀ ਨੰਬਰ ਹੈ ਜੀ ਗੱਡੀ। ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ, ਮਾਲਕ ਨੇ ਵਧੀਆ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਤੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਕੋਈ ਗੱਡੀ ਖਰੀਦਣ ਦਾ ਚਾਹਵਾਨ ਜੇਕਰ ਹੈਗਾ ਤਾਂ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਖਰੀਦਣਾ ਚਾਹੁੰਦੇ ਹੋ ਜਾ ਕੇ ਦੇਖ ਕੇ ਤੇ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ।
ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਹੈ ਜੀ, ਕੋਠੀ, ਘਰ, ਮਕਾਨ ਕੁਛ ਵੀ ਹੈ, ਤਾਂ ਆਪਣੇ ਚੈਨਲ ਦਾ WhatsApp number ਜਿਹੜਾ ਨਵਾਂ ਆਪਾਂ ਤੁਹਾਨੂੰ ਨੋਟ ਕਰਵਾਇਆ, ਸਤੱਤਰ ਇੱਕ ਸੌ ਚੁਰਾਨਵੇਂ ਤੇ ਪੰਤਾਲੀ ਤਿੰਨ ਸੌ ਸੱਠ, ਇਸ ਨੰਬਰ ਤੇ ਵੀਡੀਓ ਫੋਟੋਆਂ ਭੇਜ ਦਿਓ, ਫਰੀ 'ਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ ਤੇ ਆਪਣਾ ਕਮਿਸ਼ਨ ਖਰਚਾ ਵਰਚਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ। ਤੇ ਭੇਜੋ ਜੀ ਤੇ ਐਡ ਤੁਹਾਡੀ ਲੱਗ ਜਾਊਗੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ, ਲਾਈਕ ਲਾਜ਼ਮੀ ਕਰ ਦਿਓ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ। ਹੁਣ ਤੁਸੀਂ ਦੇਖੋਗੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਆ ਤੁਹਾਡੇ ਸਾਹਮਣੇ ਆ ਜੀ, ਤੇ ਪੰਤਾਲੀ ਹਜ਼ਾਰ ਰੁਪਇਆ ਫਿਕਸ ਇਹਨਾਂ ਨੇ ਰੇਟ ਲਾ ਕੇ ਭੇਜਿਆ। ਗੱਡੀ ਸੀ ਐਨ ਜੀ ਤੇ ਆ ਜੀ, ਦੋ ਹਜ਼ਾਰ ਦਸ ਮਾਡਲ ਹੈ ਤੇ ਰੋਹਤਕ ਏਰੀਆ 'ਚ ਗੱਡੀ ਖੜੀ ਆ। ਮਾਲਕ ਦਾ ਨੰਬਰ ਸਤਾਸੀ ਜ਼ੀਰੋ ਪਚਾਸੀ ਬਹੱਤਰ ਇੱਕ ਸੌ ਤੇਤੀ, ਨੰਬਰ ਤੇ ਗੱਲ ਲਾਜ਼ਮੀ ਕਰ ਲਿਓ। ਤੇ ਕਿਸੇ ਨੂੰ ਪਸੰਦ ਆਈ ਹੈ, ਖਰੀਦਣਾ ਕੋਈ ਚਾਹੁੰਦਾ ਗੱਡੀ, ਜਾ ਕੇ ਦੇਖ ਲਿਓ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿਵੇਂ ਕੁਛ ਹੈ, ਕਿੰਨੇ ਕੁ ਡੈਂਟ ਹੈ, ਕਿੰਨੇ ਕੁ ਸਕ੍ਰੈਚ ਹੈ, ਤੁਹਾਨੂੰ ਸਾਰਾ ਕੁਝ ਦੇਖ ਗਿਆ ਹੋਊਗਾ। ਤੇ ਗੱਲਬਾਤ ਆਪਾਂ ਪੂਰੀ ਕਰ ਲਈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਿਓ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੱਠ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਆ, ਭੇਜੋ ਆਪਣੇ ਕੋਲੇ ਵੀਡੀਓ, ਫੋਟੋਆਂ, ਜਾਣਕਾਰੀ ਆਪਣੇ ਸਤੱਤਰ ਵਾਲੇ ਨੰਬਰ ਤੇ।